ਚੋਰਾ ਵਲੋ ਚਾਰ ਦੁਕਾਨਾ ਤੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਹਜ਼ਾਰਾਂ ਰੁਪਏ ਦੀ ਨਕਦੀ ਅਤੇ ਸਮਾਨ ਲੈ ਕੇ ਹੋਏ ਫਰਾਰ। ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਮੇਨ ਬਾਜ਼ਾਰ ਦੇ ਨਜ਼ਦੀਕੀ ਬੀਤੀ ਰਾਤ ਚੋਰਾਂ ਵੱਲੋਂ ਅੱਠ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ। ਗੜ੍ਹਸ਼ੰਕਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਾਧਾ ਹੋਣ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਚੋਰੀ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ, ਜਿੱਥੇ book depot, hair dresser, electronic ਅਤੇ ਕੱਪੜੇ ਦੀ ਦੁਕਾਨ ਤੇ ਚੋਰਾਂ ਵੱਲੋਂ ਪਿਛਲੇ ਪਾਸਿਓਂ ਦਾਖਲ ਹੋ ਕੇ ਦੁਕਾਨਾਂ ਵਿੱਚ ਪਈ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਦੁਕਾਨਦਾਰ ਦਿਨੇਸ਼ ਕੁਮਾਰ ਅਤੇ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਪਈ ਨਕਦੀ ਗਾਇਬ ਸੀ। ਪੜਤਾਲ ਕਰਨ ਤੇ ਚੋਰੀ ਦੀ ਘਟਨਾ ਬਾਰੇ ਪਤਾ ਚੱਲਣ ਤੇ ਥਾਣਾ ਗੜ੍ਹਸ਼ੰਕਰ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਮੇਰਾ ਨਾਮ ਦਿਨੇਸ਼ ਕੁਮਾਰ ਹੈ, ਮੈਂ ਸਤੀਸ਼ ਬੁੱਕ ਡਿਪੂ ਗੜ੍ਹਸ਼ੰਕਰ ਦਾ ਮਾਲਕ ਹਾਂ। ਸਾਡੇ ਰਾਤੀ ਕੋਈ ਚੋਰ ਆਏ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਭੰਨ ਕੇ ਥੱਲੇ ਸਾਡੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਨਗਦ ਪੈਸੇ ਪਏ ਸੀ, ਉਹ ਚੱਕ ਕੇ ਲੈ ਗਏ। ਨਾਲ ਸਾਡੇ ਉੱਪਰ ਚਾਰ ਦੁਕਾਨਾਂ ਦੇ ਹੋਰ ਵੀ ਸ਼ਟਰ ਤੋੜੇ ਹੋਏ ਆ।
ਤੇ ਇਹ ਭੰਨ ਤੋੜ ਕਰਕੇ ਉੱਪਰੋਂ ਐਂਟਰ ਹੋਏ ਜੀ ਇਹ?
ਹਾਂਜੀ, ਸਾਰੀਆਂ ਦੁਕਾਨਾਂ ਦੇ ਉੱਪਰ ਭੰਨ ਤੋੜ ਕੀਤੀ ਆ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਫਿਰ ਇਹ?
ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਗਦੀ ਲੈ ਗਏ।
ਕੋਈ ਸਮਾਨ ਵਗੈਰਾ ਤਾਂ ਨਹੀਂ ਲੱਗੇ?
ਨਹੀਂ, ਸਮਾਨ ਕੋਈ ਨਹੀਂ ਲੈ ਗਏ।
ਪਰਮਜੀਤ ਕੁਮਾਰ ਜੀ।
ਅਹ ਕੀ ਗੱਲ ਹੋਈ ਜੀ?
ਸਾਡੇ ਉੱਪਰੋਂ ਆਏ ਆ ਅਤੇ ਚੋਰੀ ਕਰਕੇ ਲੈ ਗਏ। ਸਿਰਫ ਚਾਰ ਕੁ ਹਜ਼ਾਰ ਦੀ ਨੁਕਸਾਨ ਕੋਈ ਨਹੀਂ ਕੀਤਾ, ਚਾਰ ਹਜ਼ਾਰ ਚੋਰੀ ਕਰਕੇ ਲੈ ਗਏ।
ਅਹ ਪੁਲਿਸ ਵਗੈਰਾ ਮੌਕਾ ਦੇਖ ਗਈ ਜੀ?
ਹਾਂਜੀ, ਪੁਲਿਸ ਵਗੈਰਾ ਮੌਕਾ ਦੇਖ ਗਿਆ ਜੀ। ਬਾਕੀ ਹਾਂਜੀ।
ਕੀ ਮੰਗ ਕਰਦੇ ਸਰ ਤੁਸੀਂ?
ਬਸ ਜੀ, ਇਹ ਪ੍ਰਸ਼ਾਸਨ ਸਾਡੇ ਇੱਥੇ ਚੰਗੀ ਤਰ੍ਹਾਂ ਦੇਖ ਰੇਖ ਕਰਨ ਅਤੇ ਰਾਤ ਨੂੰ ਆਪਣੀ ਕਰਨ ਗਰਦਿਸ਼ ਕਰਨ ਅਤੇ ਇਸ ਕਰਕੇ ਵੀ ਹੁਣ।
ਠੀਕ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।